ਚਾਰ ਰਾਉਂਡ ਹੋ ਗਏ ਵੋਟਾਂ ਦੇ ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ ਇਹਨਾਂ ਚਾਰਾਂ ਚ ਹੀ ਮੋਦੀ ਹੋਰਾਂ ਦੀ ਤਾਨਾशाही ਨੂੰ ਲੋਕਾਂ ਨੇ ਭਗਾ ਕੇ ਮਾਰਿਆ ਐਸੇ ਕਰਕੇ ਮੋਦੀ ਦੇ ਬੋਲਣ ਦਾ ਜਿਹੜਾ ਤਰੀਕਾ ਉਹ ਬਦਲ ਗਿਆ ਬਾਬੇ ਇਹ ਤਾਪਮਾਨ ਪੁੱਛ ਕੇ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ ਹਾਊ ਮੱਚ ਇਜ਼ ਦਾ ਟੈਂਪਰੇਚਰ ਉਧਰੋਂ ਮੂਰੋ ਕਹਿੰਦੇ ਸਰ ਇਟਸ 42 ਡਿਗਰੀ ਸੈਲਸੀਅਸ ਓ ਮਾਈ ਗੋਡ ਇਟਸ ਟੂ ਹੌਟ ਜਦੋਂ 30 32 ਹੋਇਆ ਉਦੋਂ ਦੱਸਿਓ ਦੋ ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਇਹ ਆਏ ਬਚਾਉਂਦੇ ਦੋ ਘੰਟਿਆਂ ਚ ਸਟੇਜ ਤੇ ਰੋਈ ਜਾਂਦੀ ਸੀ ਅੱਖਾਂ ਗਿੱਲੀਆਂ ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ ਰਿਜ਼ਲਟ ਆਉਣ ਦੇ ਪਿੱਛੇ ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧਾ ਹੀ ਰੋਇਆ ਕਰੋਗੇ ਜਵਾਕਾ ਮੰਗੂਆਂ ਇਨ ਕਲੱਬ ਇਨ ਕਲੱਬ ਬੋਲੇ ਸੋਨਿਆਲ ਜ਼ੀਰੇ ਦੀ ਇਨਕਲਾਬੀ ਧਰਤੀ ਅੱਜ ਤੁਹਾਡੇ ਦਰਮਿਆਨ ਆਉਣ ਦਾ ਮੌਕਾ ਮਿਲਿਆ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਬੱਚੇ ਇਹ ਗਰਮੀ ਦੇ ਬਾਵਜੂਦ ਤੁਸੀਂ ਇੰਨੀ ਭਾਰੀ ਗਿਣਤੀ ਚ ਇਕੱਠੇ ਹੋਏ ਹੋ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਵੀ ਕਰਦਾ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਵੀ ਮੇਰੇ ਸਿਰ ਮੱਥੇ ਕਿਉਂਕਿ ਆਪਾਂ ਇੱਕ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਇੱਕ ਲੜਾਈ ਲੜ ਰਹੇ ਆ ਜਿਹੜੀ ਕਿ ਮੇਰਾ ਇਕੱਲੇ ਦਾ ਵਸਦਾ ਕੰਮ ਨਹੀਂ ਉਹਦੇ ਵਾਸਤੇ ਮੈਨੂੰ ਤੁਹਾਡੀ ਸਾਰਿਆਂ ਦੀ ਸਾਥ ਦੀ ਜਰੂਰਤ ਹੈ ਉਹ ਬੇਨਤੀਆਂ ਕਰਨ ਤੁਹਾਡੇ ਕੋਲੇ ਆਇਆ ਕਿ ਆਓ ਇਕੱਠੇ ਹੋ ਕੇ ਆਪਾਂ ਉਸ ਪੰਜਾਬ ਨੂੰ ਜਿਹੜਾ ਪੰਜਾਬ ਗੁਰੂਆਂ ਦੀ ਧਰਤੀ ਹੈ ਜਿਹੜਾ ਫਕੀਰਾਂ ਦੀ ਔਰ ਨਾਲ ਦੇਵੀ ਦੇਵਤਿਆਂ ਦੀ ਧਰਤੀ ਹੈ ਇੱਥੇ ਗੁਰੂ ਨਾਨਕ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਗੁਰੂ ਅਰਜਨ ਦੇਵ ਜੀ ਨੇ ਇੱਥੇ ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਦੇ ਖਿਲਾਫ ਲੜਦਿਆਂ ਆਵਾਜ਼ਾਂ ਉਠਾਈਆਂ ਕੁਰਬਾਨੀਆਂ ਦਿੱਤੀਆਂ ਵੀਰੋ ਸਾਨੂੰ ਫਿਰਕਿਆਂ 'ਚ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਸ਼ਾਇਦ ਅਸੀਂ ਲੜੀਏ ਆਪਸ 'ਚ ਪਰ ਮੈਂ ਦੱਸਣਾ ਚਾਹੁੰਨਾ ਕਿ ਸਾਡਾ ਭਾਈਚਾਰਕ ਸੰਸਾਨ ਜਿਹੜੀ ਇੰਨੀ ਮਜ਼ਬੂਤ ਹੈ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਧਰਤੀ ਹੈ ਜੋ ਮਰਜੀ ਬੀਜ ਬੀਜ ਦੋ ਇੱਥੇ ਉੱਗ ਪੈਂਦਾ ਪਰ ਨਫ਼ਰਤ ਦਾ ਬੀਜ ਜਿਹੜਾ ਉਹ ਇੱਥੇ ਨਹੀਂ ਉੱਗਦਾ ਨਫ਼ਰਤ ਅਸੀਂ ਆਪਣੇ ਭਾਈਚਾਰੇ ਚ ਪੈਦਾ ਨਹੀਂ ਹੋਣ ਦੇਣੀ ਸੋ ਵੀਰੋ ਬਹੁਤ ਸਾਰੇ ਉਮੀਦਵਾਰ ਖੜੇ ਨੇ ਹਰੇਕ ਨੂੰ ਹੱਕ ਹੈ ਭਾਰਤ ਦੇ ਸੰਵਿਧਾਨ ਵੱਲੋਂ ਹਰੇਕ ਨੂੰ ਹੱਕ ਹੈ ਕਿ ਉਹ ਆਪਣੀ ਇਲੈਕਸ਼ਨ ਲੜ ਸਕਦਾ ਹੈ ਪਰ ਨਾਲ ਨਾਲ ਇੱਕ ਇਹ ਵੀ ਗੱਲ ਦੱਸ ਦਿੰਨੇ ਆ ਕਿ ਅੱਜ ਸੰਵਿਧਾਨ ਹੀ ਖਤਰੇ ਚ ਪਾ ਰੱਖਿਆ ਆ ਜਿਹੜੇ ਭਾਜਪਾ ਵਾਲੇ ਨੇ ਇਹਨਾਂ ਨੇ ਇਹਨਾਂ ਨੇ ਵਾਰ-ਵਾਰ ਕਿਹਾ ਸਾਨੂੰ ਇੰਨੀਆਂ ਸੀਟਾਂ ਦੇ ਦਿਓ ਸੰਵਿਧਾਨ ਬਦਲ ਦੇਾਂਗੇ ਬਾਬਾ ਸਾਹਿਬ ਬਾਬਾ ਸਾਹਿਬ ਭੀਮਰਾਓ ਬੇਦਕਰ ਜਿਹਦਾ ਲਿਖਿਆ ਹੋਇਆ ਸੰਵਿਧਾਨ ਬਦਲ ਦੇਣਗੇ ਫਿਰ ਵੋਟੇ ਹੀ ਨਹੀਂ ਪੈਣੀਆਂ ਫਿਰ ਬਸ ਕੱਲਾ ਸਿੱਧਾ ਹੀ ਰਾਸ਼ਟਰਪਤੀ ਬਣ ਜੂਗਾ ਇਹ ਜਿਹੜਾ ਮੋਦੀ ਐ ਇਸੇ ਨੂੰ ਵੋਟਾਂ ਪੀਆ ਪੈਂ ਕਰਨੀਆਂ ਅਮਰੀਕਾ ਵਾਂਗੂ ਬਾਕੀ ਸਾਰਾ ਫੈਡਰਲ ਸਟਰਕਚਰ ਫੈਡਰਲ ਸਿਸਟਮ ਖਤਮ ਕਰ ਦਊਗਾ ਬਹੁਤ ਖਤਰਨਾਕ ਚਾਲਾਂ ਨੇ ਆਓ ਆਪਾਂ ਆਪਣੇ ਪੰਜਾਬ ਨੇ ਦੇਸ਼ ਲੈ ਕੇ ਦਿੱਤਾ ਮੈਂ ਗੱਲ ਕਲੀਅਰ ਕਰਨੀ ਚਾਹਣਾ 90% ਕੁਰਬਾਨੀਆਂ ਪੰਜਾਬੀਆਂ ਦੀਆਂ ਨੇ ਦੇਸ਼ ਨੂੰ ਯਾਦ ਕਰਾਉਣ ਵਾਸਤੇ ਇਹ ਬੇਸ਼ਕ ਇਹ ਦੇਸ਼ ਕਿਸੇ ਦੇ ਬਾਪ ਦੀ ਜਾਗੀਰ ਦੀ ਜਾਗੀਰ ਨਹੀਂ ਹੈਗੀ ਇਹ ਆਪਣਾ ਦੇਸ਼ ਹੈ ਅਸੀਂ ਸਾਡੇ ਬਜ਼ੁਰਗਾਂ ਨੇ ਸ਼ਹੀਦ ਭਗਤ ਸਿੰਘ ਤੋਂ ਲੈ ਕੇ ਕਰਤਾਰ ਸਿੰਘ ਸਰਾਭਾ ਨੇ ਗਦਰੀ ਬਾਬਿਆਂ ਨੇ ਲਾਲਾ ਲਾਜਪਤਰਾਏ ਚੰਦਰਸ਼ੇਖਰ ਅਯਾਦ ਮੈਂ ਕਹਾਂ ਕਿੰਨੇ ਕੁ ਗਿਣੀ ਜਾਓਗੇ ਤੁਸੀਂ ਕਿ ਹਰ ਪਿੰਡ 'ਚ ਸ਼ਹੀਦ ਹੈ ਹਰ ਪਿੰਡ ਚ ਚਰਨ ਸ਼ੋਪਾ ਪ੍ਰਾਪਤ ਹੈ ਸਾਡੇ ਗੁਰੂਆਂ ਦੀ ਇਹ ਸਾਡੇ ਪੁਰਖਿਆਂ ਨੇ ਸਾਨੂੰ ਇਹ ਮੁਲਕ ਲੈ ਕੇ ਦਿੱਤਾ ਹੈ ਆਪਾਂ ਇਸ ਮੁਲਕ ਨੂੰ ਟੁੱਟਣ ਨਹੀਂ ਦੇਣਾ ਆਪਾਂ ਇਸ ਮੁਲਕ ਨੂੰ ਹੋਰ ਵਧੀਆ ਬਣਾਉਣਾ ਹੈ ਜੇ ਦੇਸ਼ ਨੰਬਰ 1 ਬਣਾਉਣਾ ਹੈ ਤਾਂ ਸਿੱਧਾ ਜਿਹਾ ਫਾਰਮੂਲਾ ਹੈ ਪੰਜਾਬ ਨੂੰ ਨੰਬਰ 1 ਬਣਾਉਣਾ ਪਊਗਾ ਤਾਂ ਦੇਸ਼ ਨੰਬਰ 1 ਬਣੂਗਾ ਕਿਉਂਕਿ ਪੰਜਾਬ ਨੇ ਹਮੇਸ਼ਾ ਲੀਡ ਕੀਤਾ ਹੈ ਚਾਹੇ ਯਾਦੀ ਦੀ ਲੜਾਈ ਹੈ ਚਾਹੇ ਹਰੀ ਕ੍ਰਾਂਤੀ ਹੈ ਚਾਹੇ ਜਿਹੜਾ ਮਰਜੀ ਕੋਈ ਇਨਕਲਾਬ ਹੈ ਪੰਜਾਬ ਨੇ ਲੀਡ ਕੀਤਾ ਹੈ ਤੇ ਅੱਜ ਵੀ ਅੱਜ ਵੀ ਪੰਜਾਬ ਨੂੰ ਲੀਡ ਕਰਨਾ ਪਊਗਾ ਮੈਂ ਇਹੀ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਵੀਰੋ ਇਹਨਾਂ ਨੇ ਪਿਛਲੇ ਦਿਨੀ ਕੀ ਕੀਤਾ 26 ਜਨਵਰੀ ਚ ਆਪਣੀ ਚਾਕੀ ਕੱਢਤੀ ਚਾਕੀ ਰਿਜੈਕਟ ਕਰਤੀ ਜਿਹੜੀ ਚੱਕ-ਚਾਕੀਆਂ ਨਿਕਲਦੀਆਂ ਜਿਹੜੀਆਂ ਤਾਂ ਮੈਂ ਕਿਹਾ ਤੁਸੀਂ ਕੌਣ ਹੋ ਨਿਓ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਨ ਤੁਸੀਂ ਕੌਣ ਹੋ ਮਾਈ ਭਾਗੋ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਕਰਤਾਰ ਸਿੰਘ ਸਰਾਬਿਆ ਨੂੰ ਤੇ ਜਲਿਆਂਵਾਲਾ ਬਾਗ ਦਾ ਜਿਹੜਾ ਕਾਂਡ ਹੋਇਆ ਉਹਨਾਂ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਇੱਕ ਦਿਨ ਨਹੀਂ ਦਿਖਾਉਂਗੇ ਨਾ ਦਿਖਾਓ ਮੈਂ 10 ਚੱਕੀਆਂ ਬਣਾ ਲੀਆਂ ਵੀਰੋ ਉਹ ਪਿੰਡਾਂ 'ਚ ਫਿਰਦੀਆਂ ਦਿਖਾਉਂਦੀਆਂ ਕਲਚਰ ਨੂੰ ਸਾਡੇ ਨੂੰ ਤੇ ਸਾਡੀਆਂ ਸ਼ਾਨਤ ਨੂੰ ਵੀਰੋ ਵੀਰੋ ਮੈਂ ਹਰ ਰੋਜ਼ ਤਿੰਨ ਚਾਰ ਜਗ੍ਹਾ ਤੇ ਜਾਣਾ ਮੈਂ ਮਾਝੇ ਮਾਲਵੇ 도ਆਬੇ ਸਾਰੇ ਜਾਣਾ ਇਸ ਤੋਂ ਬਾਅਦ ਮੈਂ ਪਿੱਖੀਵਿੰਡ ਜਾਊਂਗਾ ਵੀਰੋ ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆਉਣਗੇ ਪੰਜਾਬ ਚ ਦਰਬਾਰ ਸਾਹਿਬ ਮੱਥਾ ਟੇਕਣਗੇ ਦੁਰਗਾਣਾ ਮੰਦਿਰ ਜਾਣਗੇ RAM ਤੀਰਥ ਵੀ ਜਾਵਾਂਗੇ ਵੀਰੋ ਇਹਨਾਂ ਨੂੰ ਆਏ ਆ ਪਤਾ ਨਹੀਂ 2-4 ਬੰਦਿਆਂ ਨੂੰ ਅੰਦਰ ਕਰਕੇ ਆਮਾਦੀ ਪਾਰਟੀ ਦੀ ਸੱਚ ਦੀ ਜਿਹੜੀ ਲੀ ਹੈ ਉਹਨੂੰ ਢਾ ਦੇਵਾਂਗੇ ਸੱਚ ਬੋਲਣ ਤੋਂ ਹਟਾ ਦੇਵਾਂਗੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਦਰਿਆ ਆਪ ਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਵੀਰੋ ਦਰਿਆਵਾਂ ਨੂੰ ਕਦੇ ਨੱਕੇ ਨਹੀਂ ਲੱਗਦੇ ਮੇਰੀ ਕੋਈ ਔਕਾਤ ਨਹੀਂ ਮੈਂ ਥੋਡੇ ਵਰਗੀਆਂ ਮੈਂ ਆਮ ਘਰਾਂ ਚੋਂ ਉੱਠਿਆ ਹੋਇਆ ਹਾਂ ਮੈਂ ਆਮ ਕਰਾਂ ਚ ਉੱਠਿਆ ਹੋਇਆ ਪਹਿਲਾਂ ਕਲਾਰਾਂਹੀਂ ਤੁਸੀਂ ਮੈਨੂੰ ਪਿਆਰ ਦਿੱਤਾ ਬਹੁਤ ਵਾਰੀ ਪ੍ਰੋਗਰਾਮਾਂ ਤੇ ਇੱਥੇ ਵਜੀਰੇ ਵੀ ਆਏ ਆ ਬਹੁਤ ਵਾਰੀ ਤੁਸੀਂ ਮੈਨੂੰ ਪਿਆਰ ਦਿੱਤਾ ਤੇ ਫਿਰ ਮੈਂ ਇਹ ਸੋਚਿਆ ਭਗਵਾਨ ਤਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਵੱਲਦੀ ਹੋਵੇ ਜਦੋਂ ਮੇਰੇ ਸਾਹਮਣੇ ਪੰਜਾਬ ਜਿਹੜਾ ਉਹ ਲੁੱਟਿਆ ਜਾ ਰਿਹਾ ਹੈ ਪੰਜਾਬ ਨੂੰ ਲੋਟੂ ਟੋਲੇ ਖਾ ਰਹੇ ਨੇ ਵੇਚ-ਵੇਚ ਕੇ ਪੰਜਾਬ ਨੂੰ ਨੋਚ-ਨੋਚ ਕੇ ਖਾ ਰਹੇ ਨੇ ਤਮੈ ਆਖਿਆ ਵੀ ਮੈਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਇਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ ਇਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ ਦੇਸ਼ ਵਾਸਤੇ ਆਪਣੇ ਕੌਮ ਵਾਸਤੇ ਸਾਨੂੰ ਸਾਡੇ ਗੁਰੂਆਂ ਪੀਰਾਂ ਸ਼ਹੀਦਾਂ ਨੇ ਸਾਨੂੰ ਇਹ ਪ੍ਰੇਰਨਾ ਦਿੱਤੀ ਹੈ ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਪੁੱਛਿਆ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੋਂ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਆ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਵੀਰੋ ਜੇ ਜੇ ਗੁਰਨਾਨਕ ਸਾਹਿਬ ਜੇ ਗੁਰਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਹੱਟੀ ਖੋਲ ਕੇ ਬਹਿ ਜਾਂਦੇ ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਫਿਰ ਮਲਕਪਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋ ਫਰਕ ਕੌਣ ਕੱਢਦਾ ਫਿਰ ਉਦਾਸੀਆਂ ਉੱਤਰ ਪੂਰਬ ਪੱਛਮ ਦੱਖਣ ਤੱਕ ਉਦਾਸੀਆਂ ਕਰਕੇ ਘਰ ਘਰ ਜਾ ਕੇ ਕੀਰਤ ਕਰੋ ਦਾ ਹੋਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਸਾਨੂੰ ਸਾਡੇ ਗੁਰੂਆਂ ਨੇ ਐਡਾ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਹੈ ਸਾਡੇ ਕੋਲੇ ਦੇਵੀ ਦੇਵਤੇ ਸਾਡੇ ਕੋਲੇ 33 ਕਰੋੜ ਦੇਵੀ ਦੇਵਤਿਆਂ ਦਾ ਮੁਲਕ ਹੈ ਵੀਰੋ ਕੋਈ ਵੀ ਧਰਮ ਜਿਹੜਾ ਉਹ ਮਨੁੱਖਤਾ ਦਾ ਸਨੇਹਾ ਦਿੰਦਾ ਆਪਜ ਇਕੱਠੇ ਰਹਿਣ ਦਾ ਸਨੇਹਾ ਦਿੰਦਾ ਹੈ ਰਸਤੇ ਲੱਗੋ ਲੱਗ ਨੇ ਮੰਜ਼ਿਲ ਇੱਕੋ ਹੀ ਐ ਰਸਤੇ ਲੱਗੋ ਲੱਗ ਹੋ ਸਕਦੇ ਨੇ ਲੁਧਿਆਣੇ ਜਾਣਾ ਇੱਧਰ ਦੀ ਵੀ ਹੋ ਸਕਦੇ ਆ ਪਰਲੇ ਪਾਸੇ ਦੀ ਵੀ ਹੋ ਸਕਦੇ ਆ ਬਾਇਆ ਬਰਨਾਲਾ ਵੀ ਆ ਸਕਦੇ ਆ ਪਰ ਜਦੋਂ ਇੱਕ ਪ੍ਰਮਾਤਮਾ ਇੱਕ ਐ ਭਗਵਾਨ ਇੱਕ ਐ ਰੱਬ ਇੱਕ ਐ ਫਿਰ ਆਪਾਂ ਰਸਤਾ ਕੋਈ ਵੀ ਅਲੱਗ-ਅਲੱਗ ਹੋ ਸਕਦਾ ਸੋ ਵੀਰੋ ਆ ਹੁਣ ਜਿਹੜੀਆਂ 4 4 ਰਾਊਂਡ ਹੋ ਗਏ ਵੋਟਾਂ ਦੇ ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ ਇਹਨਾਂ ਚਾਰਾਂ ਚੋਂ ਹੀ ਮੋਦੀ ਹੋਰਾਂ ਦੀ ਤਾਨਾਸ਼ਾਹੀ ਨੂੰ ਲੋਕਾਂ ਨੇ ਭਗਾ ਕੇ ਮਾਰਿਆ ਐਸੇ ਕਰਕੇ ਮੋਦੀ ਦੇ ਬੋਲਣ ਦਾ ਜਿਹੜਾ ਤਰੀਕਾ ਉਹ ਬਦਲ ਗਿਆ ਬਾਬੇਓ ਬਦਲ ਗਿਆ ਉਹ ਨਫਰਤ ਦੀ ਰਾਜਨੀਤੀ ਤੇ ਆ ਗਿਆ ਹੁਣ ਕੋਈ 400 ਪਾਰ ਨਹੀਂ ਹੁਣ ਤਾਂ ਬੇੜਾ ਪਾਰ ਹੋ ਜਾਏ ਉਹੀ ਬਹੁਤ ਹੈ ਇਹਨਾਂ ਦਾ ਬੇੜਾ ਵੀ ਨਹੀਂ ਪਾਰ ਹੋ ਰਿਹਾ ਇਸ ਵਾਰ ਤਾਂ ਇਹ ਸਾਰਾ ਤੁਹਾਡੇ ਕਰਕੇ ਆ ਤੁਸੀਂ ਪਿਆਰ ਦੇ ਰਹੇ ਹੋ ਐਨੀ ਭਾਰੀ ਗਿਣਤੀ ਚ ਆ ਗਰਮੀ ਚ ਪਹਿਲੀ ਗੱਲ ਤਾਂ ਲੀਡਰ ਨਹੀਂ ਬਾਹਰ ਨਿਕਲਦਾ ਕੋਈ ਤੁਸੀਂ ਦੇਖਿਆ ਹੋਣਾ ਸੁਖਵੀਰ ਬਾਦਲ ਨੇ ਛਤਰੀ ਲਵਾ ਰੱਖੀ ਹੈ ਤਾਹਾਂ ਕਨਰ ਕੀਤੇ ਧੁੱਪ ਨਾ ਲੱਗ ਜੇ ਇਹ ਤਾਪਮਾਨ ਪੁੱਛ ਕੇ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ ਹਾਊ ਮੱਚ ਇਜ਼ ਦਾ ਟੈਂਪਰੇਚਰ ਉਦੋਂ ਮੂਰੋ ਕਹਿੰਦੇ ਸਰ ਇਟਸ 42 ਡਿਗਰੀ ਸੈਲਸੀਅਸ ਓ ਮਾਈ ਗੋਡ ਇਟਸ ਟੂ ਹੌਟ ਜਦੋਂ ਤੀਕ ਤੀ ਬੱਤੀ ਹੋਇਆ ਉਦੋਂ ਦੱਸਿਓ ਦੋ ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਇਹ ਐਂ ਬਚਾਉਂਦੇ ਆ ਦੋ ਘੰਟਿਆਂ ਚ ਆਪਾਂ ਹੈਗਿਆ ਬੋਰ ਦੇ ਟੋਆਂ ਵਾਲੇ ਆਪਾਂ ਹੈਗਿਆ ਖੇਤਾਂ ਵਾਲੇ ਆ ਇੰਨੀ ਕੀ ਧੁੱਪ ਕੀ ਐ ਝੋਨਾ ਲਾਉਣ ਨਾਲੋਂ ਤੋਂ ਬਜਾਰੇ ਔਖਾ ਕੰਮ ਨਹੀਂ ਸੋ ਤੁਹਾਡੇ ਕੋਲੇ ਆ ਕੇ ਸੁਨੇਹਾ ਦਿੱਤਾ ਜੇ ਚੰਗਾ ਲੱਗਿਆ ਸੁਨੇਹਾ ਤਾਂ ਸਾਡੇ ਹੱਕ ਚ ਫਤਵਾ ਦੇ ਦਿਓ ਕਿਉਂਕਿ ਇਹਨਾਂ ਨੇ ਮੈਨੂੰ ਦੁਖੀ ਕਰ ਰੱਖਿਆ ਤੜਕੀ ਗਾਣਾ ਕੱਢਣ ਲੱਗ ਜਾਂਦੇ ਐ ਇਹਨਾਂ ਨੂੰ ਦੁੱਖ ਹੋਰ ਨੇ ਕੋਈ ਨਹੀਂ ਹੈਗਾ ਦੁੱਖ ਦੁੱਖ ਇਹ ਐ ਕਿ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਐਮਐਲਏ ਕਿਉਂ ਬਣ ਗਏ ਮੁੱਖ ਮੰਤਰੀ ਕਿਉਂ ਬਣ ਗਏ ਮੰਤਰੀ ਕਿਉਂ ਬਣ ਗਾਈ ਦੁੱਖ ਇਹਨਾਂ ਨੂੰ ਹੋਰ ਕੋਈ ਦੁੱਖ ਨਹੀਂ ਜਦੋਂ 4 ਜੂਨ ਨੂੰ ਰਿਜ਼ਲਟ ਆਵੇ ਤਾਂ ਰਿਜ਼ਲਟ ਤੋਂ ਬਾਅਦ ਜਦੋਂ 13 ਦੀਆਂ 13 ਸੀਟਾਂ ਤੇ ਰਿਜ਼ਲਟ ਆਵੇ ਕਿ ਭਾਈ ਪੰਜਾਬ ਦੇ ਪੰਜਾਬ ਨੇ ਤਾਂ ਪਾਸਾ ਪਲਟਤਾ ਪੰਜਾਬ ਬਣ ਗਿਆ ਹੀਰੋ ਪੰਜਾਬ ਚੋਂ 13 0 ਉਸ ਤੋਂ ਬਾਅਦ ਜਿਹੜੇ 3 ਸਾਲ ਪਏ ਨੇ ਉਹ ਕੰਮ ਕਰ ਕਰਨ ਦਾ ਨਜ਼ਾਰਾ ਆਊਗਾ ਕਿਉਂਕਿ ਇਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ ਫੇਰ ਸੋਨੇ ਦੀ ਚਿੜੀ ਬਣਾਵਾਂਗੇ ਪੰਜਾਬ ਨੂੰ ਅਸਲੀ ਰੂਪ ਦੇ ਵਿੱਚ ਜਿਹੜਾ ਕੰਮ ਕਰਕੇ 2 ਸਾਲਾਂ ਚ 2 ਸਾਲਾਂ ਚ 2 ਸਾਲਾਂ ਚ 43000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਇੱਕ ਬੰਦਾ ਵੀ ਕਹ ਦੇ 1 ਰੁਪਏ ਦਾ ਆਵਾਜ਼ਾਰ ਹੋਵਾ 1 ਰੁਪਈਆ ਕਿਸੇ ਤੋਂ ਕੋਈ ਰਿਸ਼ਵਤ ਲਈ ਹੋਵੇ ਜਾਂ ਕੋਈ ਕਿਸੇ ਤੋਂ ਕਿਸੇ ਨੂੰ ਕੋਈ ਐਮ ਐਲ اے ਤੋਂ ਸਪਾਰਸ਼ ਲਵਾਉਣੀ ਪਈ ਹੋਵੇ ਆ ਸੜਕਾਂ ਤੇ ਵੀ ਲੋ ਜਾਣੇ ਹੋ ਆ ਪੰਜਾਬ ਪੁਲਿਸ ਆਪਣੀ ਧੀਆਂ ਪੁੱਤ ਨੇ ਇਹ ਵੀ ਵੀਰੋ ਸਭ ਤੋਂ ਬੈਸਟ ਗੱਡੀਆਂ ਸਭ ਤੋਂ ਨਵੀਆਂ ਗੱਡੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਨੇ ਕਿਉਂਕਿ ਆ ਜਿਹੜੀਆਂ ਐਸ ਐਚਓ ਨੂੰ ਗੱਡੀਆਂ ਮਿਲੀਆਂ ਨੇ ਇਹ ਪਹਿਲੀ ਵਾਰ ਹੋਇਆ ਕਿ ਸਿੱਧੀਆਂ ਨਵੀਆਂ ਗੱਡੀਆਂ ਐਸਐਸ ਨੇ ਦਿੱਤੀਆਂ ਉਹ ਮੈਖਾਂ ਜਿਨ੍ਹਾਂ ਨੇ ਮੰਗਰ ਭੱਜ ਕੇ ਬੰਦੇ ਫੜਨੇ ਹੁੰਦੇ ਆ ਉਹਨਾਂ ਨੂੰ ਤਾਂ ਨਵੀਆਂ ਗੱਡੀਆਂ ਦੇ ਦੋ ਨਹੀਂ ਤਾਂ ਤਾਹਾਂ ਤੋਂ ਸ਼ੁਰੂ ਕਰਦੇ ਸੀ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਛੱਕੜਾ ਹੁੰਦੀ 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 ਜਦੋਂ ਤੱਕ ਉਹ ਐਸਐਸਓ ਕੋਲੇ ਆਉਂਦੀ ਸੀ ਉਹ ਤੱਕ ਧੱਕਾ ਸਟਾਰਟ ਹੋ ਜਾਂਦੀ ਸੀ ਵੀਰੋ ਕਈ ਵਾਰੀ ਤਾਂ ਜਿਹੜੇ ਬੰਦੇ ਨੂੰ ਫੜਨਾ ਹੁੰਦਾ ਸੀ ਉਸੇ ਤੋਂ ਧੱਕਾ ਲਵਾਉਂਦੇ ਸੀ ਵੀ ਧੱਕਾ ਲਵਾ ਕੇ ਸਟਾਰਟ ਕਰੀ ਤੈਨੂੰ ਫੜਨਾ ਐ ਸੀ ਸੋ ਗੱਡੀਆਂ ਉਹ ਨਵੀਆਂ ਦਿੱਤੀਆਂ ਫਿਰ ਐਸਐਸਬ ਬਣਾਈ ਨਵੀਂ ਸੜਕ ਸੁਰੱਖਿਆ ਫੋਰਸ ਵੀਰੋ ਸੜਕਾਂ ਤੇ ਬਹੁਤ ਮੌਤਾਂ ਹੁੰਦੀਆਂ ਪੰਜਾਬ 'ਚ ਬਹੁਤ ਜ਼ਿਆਦਾ ਮੌਤਾਂ ਪੰਜਾਬ ਮੈਂ ਪਾਰਲੀਮੈਂਟ 'ਚ ਇੱਕ ਕਢਾਇਆ ਸੀਗਾ ਇਹ ਡਾਟਾ 17 ਮੌਤਾਂ ਇੱਕ ਦਿਨ 'ਚ ਹੁੰਦੀਆਂ 17 ਪੰਜਾਬ 'ਚ ਮਤਲਬ 510 ਬੰਦਾ ਮਹੀਨੇ 'ਚ ਮਤਲਬ 6000 ਤੋਂ ਵੱਧ ਬੰਦਾ ਸਾਲ 'ਚ ਵੀਰੋ 1 ਫਰਵਰੀ ਨੂੰ 1 ਫਰਵਰੀ ਨੂੰ ਬਣਾਈ ਸੀ ਐਸਐਸਐਫ ਆ ਗੱਡੀਆਂ ਦੇਖਦੇ ਹੋਵੋਗੇ ਤੁਸੀਂ ਨਵੀਂ ਬੈਂਪਰ ਦੀਆਂ ਨੇ ਉਹਨਾਂ ਕੋਲੇ 1 ਫਰਵਰੀ ਤੋਂ ਆ ਹੁਣ 5 6 ਫਰਵਰੀ ਤੱਕ ਮਈ ਤੱਕ ਦਾ ਮੇਰੇ ਕੋਲ ਡਾਟਾ ਆਇਆ ਹੈ 100 ਦਿਨ ਦਾ ਵੀਰੋ 3 ਮਹੀਨਿਆਂ ਦਾ ਲਾ ਲਓ 3 ਮਹੀਨਿਆਂ ਚ 1500 ਤੋਂ ਵੱਧ ਮੌਤਾਂ ਹੋ ਜਾਂਦੀਆਂ ਜੇ ਆਪਾਂ ਨਾ ਬਣਾਉਂਦੇ ਹੁਣ ਸਿਰਫ 249 ਮੌਤਾਂ ਹੋਈਆਂ 1250 ਬੰਦੇ ਦੀ ਆਪਾਂ ਜਾਨ ਬਚਾ ਲਈ ਸੜਕਾਂ ਤੇ ਇਹ ਬਹੁਤ ਵੱਡੀ ਗੱਲ ਹੈ ਜੀ ਇਹ ਬਹੁਤ ਵੱਡੀ ਗੱਲ ਹੈ ਕੁਝ ਗਰੰਟੀਆਂ ਤਾਂ ਇਹ ਜੇ ਵੀ ਨੇ ਜਿਹੜੀਆਂ ਮੈਂ ਤੁਹਾਨੂੰ ਦਿੱਤੀਆਂ ਵੀ ਨਹੀਂ ਸੀ ਆ ਟੋਲ ਪਲਾਜੇ ਆ ਟੋਲ ਪਲਾਜੇ 16 ਬੰਦ ਕਰਤੇ ਬਾਈ 16 ਟੋਲ ਪਲਾਜੇ ਪੰਜਾਬ ਚੋਂ ਬੰਦ ਕਰਤੇ ਉਹਦੇ ਨਾਲ 58 ਲੱਖ 70000 ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ بچਣ ਲੱਗ ਗਿਆ ਆ ਹੁਣ ਜਿਹੜੇ ਬਾਕੀ ਨੇ ਆ ਜਿਹੜੇ ਤੁਹਾਨੂੰ ਆਲੇ-ਦਾਲੇ ਜੇ ਪੈਂਦੇ ਨੇ ਮੈਂ ਦੇਖ ਕੇ ਆ ਦੋ ਤਿੰਨ ਤਾਂ ਹੱਜ ਹੀ ਦੇਖ ਕੇ ਆ ਉਹਨਾਂ ਤੇ ਮੇਰੀ ਅੱਖ ਹੈ ਜਿੱਦẽ ਥੋੜੀ ਜਿਹੀ ਵੀ ਗਲਤੀ ਕੀਤੀ ਕਾਂਗੇ ਚੱਕੋ ਬੋਰੀ ਬਿਸਤਰਾ ਵੀ ਚਲੋ ਸ਼ਾਬਾਸ਼ ਬਹੁਤ ਹੋ ਗਿਆ ਸੋ ਵੀਰੋ ਇਹ ਇਹ ਕੰਮ ਮੈਂ ਤੁਹਾਡੇ ਕਰਕੇ ਕਰਦਾ ਇਹ ਮੈਂ ਜਿਹੜੇ ਤੁਸੀਂ ਮੈਨੂੰ ਪੈਨ ਦਿੱਤਾ ਹੋਇਆ ਤਾਂ ਕਰਦਾ ਨੇ ਮੈਂ ਕਿਵੇਂ ਕਰ ਸਕਦਾ ਸੀ ਕੈਸਟਾ ਸੀੜੀਆਂ 'ਚ ਵੀ ਮੈਂ ਗੱਲਾਂ ਤਾਂ ਇਹੀ ਕਰਦਾ ਸੀ ਪਰ ਉਦੋਂ ਮੇਰੇ ਕੋਲ ਤੁਸੀਂ ਪੈਨ ਨਹੀਂ ਸੀ ਦਿੱਤਾ ਉਦੋਂ ਮੇਰੇ ਕੋਲ ਕੋਈ ਪਾਵਰ ਨਹੀਂ ਸੀ ਕਿ ਮੈਂ ਕੁਝ ਬਦਲਾ ਲਿਆ ਸਕਾਂ ਹੁਣ ਪਾਵਰ ਹੈ ਹੁਣ ਤੁਹਾਡੇ ਨਾਲ ਤੁਹਾਡੇ ਵਰਗੇ ਆ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਕਿ ਤੁਸੀਂ ਪੰਜਾਬ ਦੇ ਵਿੱਚ ਆ ਦੇਖੋ ਕਾਂਗਰਸੀਆਂ ਤਾਂ ਪਤਾ ਹੀ ਲੱਗ ਰਿਹਾ ਉਹਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਖੜਾ ਹੈ ਇਧਰ ਲਾ ਚੱਕੇ ਉਧਰ ਮਾਰਿਆ ਉਧਰ ਲਾ ਚੱਕੇ ਇਧਰ ਮਾਰਿਆ ਉਹਨੂੰ ਤਾਂ ਪਤਾ ਹੀ ਲੱਗ ਰਿਹਾ ਅਕਾਲੀ ਦਲ ਚਲ ਛੱਡੋ ਉਹਨਾਂ ਦੀ ਕੀ ਗੱਲ ਕਰਾਂਗੇ ਇਹਨੂੰ ਉਹ ਵਿਚਾਰਾ ਹਾਂ ਰੋਜ ਹੁਣ ਤਾਂ ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤਾਂ ਉਹਦਾ ਵਿਚਾਰਾ ਰੋਜ ਕੁਛ ਨਾ ਕੁਛ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰ ਸਿਮਰਤ ਕੌਰ ਸਟੇਜ ਤੇ ਰੋਈ ਜਾਂਦੀ ਸੀ ਅੱਖਾਂ ਗਿੱਲੀਆਂ ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ ਰਿਜ਼ਲਟ ਆਉਣ ਦੇ ਬੀਬਾ ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਬ ਕ ਮੰਗੂ ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਹੁਣ ਪ੍ਰਮਾਤਮਾ ਫਿਰ ਕੁਛ ਨਾ ਕੁਛ ਤਾਂ ਕਰੂਗਾ ਨਾ ਬੈਠਾ ਹੈ ਨਾ ਨੀਲੀ ਛਤਰੀ ਵਾਲਾ ਜਿਸ ਦਾ ਕੋਈ ਨਹੀਂ ਉਸ ਦਾ ਖੁਦਾ ਹੁੰਦਾ ਹੈ ਤਾਂ ਹੈਗਾ ਨਾ ਫਿਰ ਸ ਵੀਰੋ ਤੁਹਾਡਾ ਇੰਨਾ ਪਿਆਰ ਜੇ ਆ ਫੁੱਲ ਤੁਸੀਂ ਸਿੱਟ ਰਹੇ ਹੋ ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ ਨਾ ਵੀਰੋ ਮੈਂ ਕਦੇ-ਕਦੇ ਸੋਚਦਾ ਹੁੰਨਾ ਭਗਵਾਨ ਜਮਾਨਾ ਇੰਨਾ ਪਿਆਰ ਆ ਗੱਲ ਜਿਹੜੀ ਮੇਰੀ ਪੱਗ 'ਤੇ ਫੁੱਲਾਂ ਨਾਲ ਪਰ ਜਾਂਦੀ ਹੈ ਵੀਰੋ ਇੰਨਾ ਪਿਆਰ ਮੈਂ ਕਿਹਾ ਵੀ ਭਗਵੰਤ ਮਾਨਾ ਇੱਕ ਪਾਸੇ ਤਾਂ ਆ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ ਮੁੰਡੇ ਖੁੰਡੇ ਮੋਢੇ ਦੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਭੈਣਾਂ ਦੁਆਵਾਂ ਦਿੰਦੀਆਂ ਨੇ ਵੀਰੋ ਬੱਚੇ ਪਿਆਰ ਲੈਂਦੇ ਨੇ ਵੀਰੋ ਇੱਕ ਪਾਸੇ ਤਾਂ ਆ ਪਿਆਰ ਹੈ ਦੂਜੇ ਪਾਸੇ ਆ ਕਾਲੀ ਕਾਂਗਰਸੀ ਤੇ ਭਾਜਪਾ ਵਾਲੇ ਨੇ ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗੇੜਨੀਆਂ ਪੈਂਦੀਆਂ ਨੇ ਪੂਰੀਆਂ ਨੇ ਜ ਲੈ ਗਏ ਕਦੀ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ ਇਹਨਾਂ ਕੋਈ ਪਤਾ ਨਹੀਂ ਇਹਨਾਂ ਨੂੰ ਆਤੈ ਹੀ ਹੈ ਜੇ ਲੋਟਣ ਕੁੱਟਣੀਆਂ ਪੈ ਗਈਆਂ ਸੋ ਆਪਾਂ ਨੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਦੋਨੇ ਲਾਲਜੀਤ ਭੁੱਲਰ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਤਾਂ ਤੁਹਾਨੂੰ ਪਤਾ ਹੀ ਹੈ ਝਾੜੂ ਹੈ ਪਰ ਇੱਕ ਦੋ ਤਰ੍ਹਾਂ ਤੁਹਾਨੂੰ ਇਹ ਦੱਸ ਦਾਂਗੇ ਕਿ ਉਹ ਚੋਣ ਨਿਸ਼ਾਨ ਕਿੰਵੇਂ ਨੰਬਰ ਤੇ ਹੈ ਜਦੋਂ ਤੁਸੀਂ ਬਟਨ ਦੱਬਿਆ ਝਾੜੂ ਵਾਲਾ ਤਾਂ ਇੱਕ ਆਵਾਜ਼ ਆਉਗੀ ਟੀ ਏਦਾਂ ਕਰਕੇ ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ ਉਹਨੂੰ ਕਾਲੀਆਂ ਕਾਂਗਰਸੀਆਂ ਨੇ ਚੀਕਾਂ ਸਮਝਿਓ ਉਹਨਾਂ ਨੂੰ ਕਿਉਂਕਿ ਇਹਨਾਂ ਨੇ ਵੀ ਪਹਿਲਾਂ ਬਹੁਤ ਕਢਾਈਆਂ ਸੋ ਵੀਰੋ ਤੁਹਾਡੇ ਨਾਲ ਤੁਹਾਡੇ ਵਰਗੇ ਆਈ ਕੰਮ ਕਰਦਾ ਰਹੂੰਗਾ ਕੋਈ ਪੈਸੇ ਦਾ ਲਾਲਚ ਨਹੀਂ ਮੈਂ ਕਿਸੇ ਬਸ ਤੇ ਸਾਨੀ ਪਾਉਣਾ ਮੈਂ ਕਿਸੇ ਰੇਤੇ ਦੀ ਖੱਡ ਜਿੱਸਾ ਨਹੀਂ ਪਾਉਣਾ ਮੈਂ ਕਿਸੇ ਟਾਬੇ 'ਚ ਹਿੱਸਾ ਨਹੀਂ ਪਾਉਣਾ ਮੈਂ ਹਿੱਸਾ ਪਾਉਣਾ ਤਾਂ ਤਿੰਨ ਸਾਢੇ ਤਿੰਨ ਕਰੋੜ ਲੋਕ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਣਾ ਹੁਣ ਮੈਂ 15 20 ਸਕਿੰਟ ਤੁਹਾਨੂੰ ਵੀ ਮਾਈਕ ਦਿੰਨਾ ਤਾਂ ਕਿ ਤੁਸੀਂ ਆਪਣੀ ਪੜਾਹ ਕੱਢ ਸਕੋ ਚਾਹੇ ਚੀਕਾ ਮਾਲੋ ਚਾਹੇ ਨਾਰੇ ਲਾ ਲੋ ਹੈ ਪੜਾਹ ਸਾ ਮੈਨੂੰ ਪਤਾ ਔਰ ਪੜਾਹਸ ਵੀ ਤਿੰਨ ਚਾਰ ਪੀੜੀਆਂ ਦੀ ਇਕੱਠੀ ਹੋਈ ਪਈ ਐ ਤੇ ਅੱਜ ਲੋ 15 20 ਸਕਿੰਟਾ ਲਓ ਕਮਾਨ ਸਾਹਿਬ ਮੈਂ ਜੱਲਾ ਇਨਕਲਾਬ ਇਨਕਲਾਬ सौ रियासी